ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ Mitti Di Khushboo channel ਤੇ। ਤੇ ਜਿੱਥੇ ਅਸੀਂ ਸਰੋਂ ਚੋਕੀ ਸੀ, ਉਸ ਜਗ੍ਹਾ ਤੇ ਬਾਬਾ ਜੀ ਕਰ ਰਹੇ ਨੇ ਕੰਮ। ਕਰਦੇ ਹਾਂ ਗੱਲ ਕਿ ਹੁਣ ਸਰੋਂ ਚੋਕ ਕੇ ਇੱਕ ਦੋ ਪਾਣੀ ਦੇ ਚੁੱਕੇ ਨੇ ਤੇ ਹੁਣ ਗਾਂਹ ਦਾ ਕੀ ਚੱਕਰ ਆ, ਅੱਗੇ ਕੀ ਕੁਝ ਕਰ ਰਹੇ ਨੇ। ਜਿਵੇਂ ਉਹ ਦੱਸ ਰਹੇ ਸੀ ਕਿ ਬੰਨੇ ਤੋਂ ਗੋਡਣਾ ਏ ਤੇ ਗੋਡੀ ਹੀ ਕਰ ਰਹੇ ਨੇ ਸ਼ਾਇਦ। ਚਲੋ ਮਿਲਦੇ ਬਾਬਾ ਜੀ ਨੂੰ, ਕਰਦੇ ਹਾਂ ਗੱਲ ਉਹਨਾਂ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਹਾਲ ਚਾਲ ਜੇ?
ਹੋਰ ਜੀ ਠੀਕ ਠਾਕ ਜੀ, ਵਧੀਆ। ਤੁਸੀਂ ਸੁਣਾਓ ਸੁਖਮਨ ਜੀ?
ਅਸੀਂ ਵਧੀਆ ਬਾਬਾ ਜੀ। ਮੈਂ ਵੇਖਿਆ ਤੁਹਾਨੂੰ ਵੀ ਸਰੋਂ ਨੂੰ ਗੋਡਣ ਡਏ ਸੀ ਤੇ ਮੈਂ ਉਸੇ ਵੇਲੇ ਆ ਗਿਆ। ਮੈਂ ਪੁੱਛੀਏ ਹੁਣ ਗਾਂਹ ਦਾ ਕੀ ਪ੍ਰੋਸੈਸ ਹੈ।
ਗਾਂ ਇਹਨੂੰ ਸੰਭਾਲੀਏ, ਉਹ ਗੁਡਾਈ ਬੰਦੇ ਆਖੇ ਹੀ ਆਏ ਨਹੀਂ, ਸਵੇਰੇ ਆਂਦੇ ਸੀ ਆਵਾਂਗੇ।
ਅੱਛਾ ਜੀ।
ਮੈਂ ਕਿਹਾ ਚਲੋ ਨਾ ਚਿਰ ਥੋੜ੍ਹੀ ਥੋੜ੍ਹੀ ਗੋਡਦੇ ਹਾਂ, ਕਰਦੇ ਹਾਂ।
ਹਾਂਜੀ, ਬੂਟਾ ਤੇ ਬੜਾ ਵਧੀਆ ਇਹ ਹੋ ਗਿਆ।
ਫਿਰ ਇਹ ਵੀ ਉਹਨਾਂ ਬੰਦਿਆਂ ਨੂੰ ਦੱਸਦਾ ਵੀ ਇੱਦਾਂ ਕਰਨਾ, ਥੋੜ੍ਹਾ ਕੀਤਾ ਫਿਰ ਉਹਦੇ ਇੱਦਾਂ ਕਰਨ ਲੱਗ ਪੈਣਗੇ।
ਹਾਂਜੀ ਹਾਂਜੀ।
ਹਾਂ, ਇਹ ਰੰਬੀ ਦੇ ਨਾਲ ਗੋੜ ਕੇ ਨਾ ਬੂਟੇ ਲਾਗੋਂ ਆਪਾਂ, ਤੇ ਹੁਣ ਇਹਨੂੰ ਕਹੀ ਨਾ ਉੱਤੋਂ ਆ ਗੋੜ ਦਿੱਤੀਆਂ ਤੇ ਖਾਦ ਕੇਰ ਕੇ ਖਿੱਚ ਕੇ ਤੇ ਆਪਾਂ ਮਿੱਟੀ ਮੁੜ ਕੇ ਇਹਨੂੰ ਲਾ ਦੇਣੀ।
ਠੀਕ।
ਹਾਂਜੀ, ਮੈਂ ਇੱਦਾਂ ਹੁਣ ਆਹ ਖਾਦ ਕੇਰ ਕੇ ਨਾ ਥੋੜ੍ਹੀ ਥੋੜ੍ਹੀ ਯੂਰੀਆ
ਅੱਛਾ ਜੀ।
ਤੇ ਇਹਨੂੰ ਇਹ ਵੀ ਖਿੱਚ ਕੇ ਮਿੱਟੀ ਲਾ ਦੇਣੀ ਨਾਲ।
ਅੱਛਾ ਜੀ। ਇਹ ਜੋ ਕਿਆਰੀਆਂ ਵਿੱਚ ਛੱਡੀਆਂ ਸੀ, ਉਹਨਾਂ ਦੇ ਕਿਆਰੀਆਂ ਦੇ ਵਿੱਚ ਕੇਰਨੀਆਂ, ਬੂਟੇ ਦੇ ਉੱਪਰ ਨਹੀਂ?
ਵਾਹ, ਮਿੱਟੀ ਆ ਉਹ ਕਿਆਰੀਆਂ ਦੇ ਵਿੱਚ ਹੀ ਕੇ।
ਅੱਛਾ ਜੀ।
ਹਾਂ, ਇਹ ਖਿੱਚ ਕੇ ਤੇ ਧੂਏ ਦਾ ਆਪਾਂ ਨਾਲ ਲਾ ਦੇਣੀ ਆ।
ਠੀਕ ਹੈ, ਠੀਕ ਹੈ। ਮੈਂ ਥੱਲੇ ਮਿੱਟੀ ਬਾਅਦ ਇੱਕ ਪਾਸੇ ਲਾਈ ਜਾਣੀ ਹੈ।
ਹਾਂਜੀ, ਮਿੱਟੀ ਇਹੋ ਆ, ਮਿੱਟੀ ਦੇ ਮੁੜ ਕੇ ਬਾਅਦ ਚ ਵੀ ਆ ਜਿਹੜੀ ਵੱਢ ਕੇ ਨਾਲ ਲਾਈ ਜਾਣੀ, ਤੁਹਾਨੂੰ ਦੱਸਦਾ ਫਿਰ ਬਾਅਦ ਚ ਇਹਨੂੰ ਮਿੱਟੀ ਨੂੰ ਆਪਾਂ ਨਾਲ ਇਹ ਸਰੋਂ ਵਿਚਕਾਰ ਲੈ ਆਉਣੀ ਆਪਾਂ।
ਹੂੰ। ਠੀਕ ਹੈ, ਠੀਕ ਹੈ। ਹੂੰ।
ਸੁਖਮਨ ਜੀ, ਮੈਂ ਵੀਰ ਭਰਾਵਾਂ ਨਾਲ ਵੇਂਹਦੇ ਰਿਓ ਆ ਕਿੰਨੀ ਵੀ ਇੱਥੇ ਆ ਵੇਖੋ ਹੈ।
ਹਾਂਜੀ ਹਾਂਜੀ ਹਾਂਜੀ।
ਮੂਲ ਪੂਰੀ ਇੱਕ ਕਰਮ ਦਾ ਇਹ ਵੇਥਿਆ ਪਾਲ ਤੋਂ ਪਾਲ ਹੈ।
ਹਾਂਜੀ ਹਾਂਜੀ।
ਇਹ ਆਪਾਂ ਇਹਨਾਂ ਨੂੰ ਵਿਖਾਉਣਾ ਵੀ ਇਹ ਸਰੋਂ ਇਹ ਵਿਰਲ ਰਹਿੰਦਾ, ਮੁੜ ਕੇ ਫਸਦੀ ਆ ਕਿ ਨਹੀਂ ਫਸਦੀ ਆਪੋ ਚ ਦੀ।
ਠੀਕ ਹੈ।
ਹਾਂ, ਇੰਨੀ ਵਿਰਲੀ ਵੀ ਸਰੋਂ ਜਿਹੜੀ ਇਹ ਜਿਹੜੀ ਫਸਦੀ ਆ ਕਿ ਨਹੀਂ। ਇਹਦੇ ਵਿੱਚ 3 ਕਨਾਲ ਥਾਂ 70 ਗ੍ਰਾਮ ਵੀ ਲੱਗਾ।
70 ਗ੍ਰਾਮ 3 ਕਨਾਲਾਂ 'ਚ।
ਆਹ 3 ਕਨਾਲ
ਇਹ ਤੇ ਕਿੱਲੇ ਦਾ ਸਮਝ ਲਓ ਕਿੱਲੋ ਹੋਣੀ ਵੀ ਅੱਧਾ ਕਿੱਲੋ ਹੋਣੀ।
ਹੈਂ। ਨਾ ਨਾ ਜੀ, 200 ਗ੍ਰਾਮ।
ਉਹੀ 200 ਗ੍ਰਾਮ 'ਚ ਕਿੱਲਾ ਖਤਮ।
ਹਾਂ, 200 ਗ੍ਰਾਮ ਤੋਂ ਘੱਟ 200 ਗ੍ਰਾਮ 'ਚ ਕਿੱਲਾ ਲੱਗਦਾ।
ਹਾਂ।
800 ਗ੍ਰਾਮ ਦੇ ਕਿਲੋ ਤੇ ਉੱਦਾਂ ਕੇਰੀ ਦੀ ਆ, ਉਹ ਛੱਟਾ ਦੇਈਦਾ ਵਾ।
ਹਾਂਜੀ ਹਾਂਜੀ।
ਤੇ ਇੱਦਾਂ ਜਿਹੜੀ ਚੋਕਣੀ ਆ, ਇਹ ਤੈਨੂੰ ਦੱਸਾਂ 200 ਗ੍ਰਾਮ ਤੋਂ ਠਾਂ ਹੀ ਕਿੱਲੇ 'ਚ ਲੱਗਣਾ ਵੀ।
ਹਾਂਜੀ।
100 ਗ੍ਰਾਮ ਆਉਂਦੀ ਸੀ ਤੇ 70 ਗ੍ਰਾਮ ਜਿਹੜੀ ਸਰੋਂ ਇਹ ਸਾਰੀ ਲੱਗੀ ਇਹਦੇ 'ਚ।
ਅੱਛਾ ਜੀ। ਹਾਂਜੀ, ਇਹ 3 ਕਨਾਲਾਂ ਥਾਂ ਪੂਰੇ 'ਚ।
ਹਾਂ,
ਹੂੰ।
ਤੇ ਇਹਦੇ ਵਿੱਚ ਜਿਵੇਂ ਤੁਸੀਂ ਦੱਸਿਆ ਸੀ, ਖੇਲਾਂ ਕੱਢ ਕੇ ਖੇਲ ਦੇ ਬਸ ਇੱਕ ਪਾਸੇ ਚੋਕੀ ਸਰੋਂ।
ਇਹ ਹੁਣ ਇੱਕ ਪਾਸੇ ਚੋਕੀ।
ਹਾਂਜੀ। ਤੇ ਹੁਣ ਅੱਗੇ ਬਾਅਦ ਚ ਕਿੰਨੇ ਪਾਣੀ ਦੇ ਦਿੱਤੇ ਇਹਨੂੰ ਹੁਣ ਤੱਕ?
ਇਹ ਦੂਜਾ ਦੋ ਪਾਣੀ ਦੇ ਦਿੱਤੇ।
ਠੀਕ ਹੈ, ਦੋ ਪਾਣੀ ਦੇ ਦਿੱਤੇ ਤੇ ਬੂਟਾ ਕਿੰਨਾ ਨਿਖਰ ਗਿਆ।
ਇੱਕ ਪਾਣੀ ਉਦੋਂ ਦਿੱਤਾ ਜਦੋਂ ਉਗਾਈ, ਉਹਦੇ ਉਹ ਪਾਣੀ ਦਾ ਉਗਾਈ ਹੋਈ ਵੀ ਬੀਜ ਚੋ ਕੇ ਤੇ ਪਾਣੀ ਦੇ ਦਿੱਤਾ, ਉਹਦੇ ਨਾਲ ਉਗਾਈ, ਤੇ ਹੁਣ ਆਹ ਦੂਜਾ ਪਾਣੀ ਇਹਨੂੰ ਦਿੱਤਾ ਹੈ।
ਹਾਂਜੀ। ਠੀਕ ਹੈ ਜੀ।
ਹਾਂ, ਹੁਣ ਇਹ ਤਾਂ ਫਿਰ ਵਿਰਲੀ ਕਿੰਨੀ, ਇਹ ਜਦੋਂ ਪੂਰੀ ਤਿਆਰ ਹੋਣੀ ਉਦੋਂ ਇਹਦਾ ਵਿਰਲ ਤੁਹਾਨੂੰ ਵਿਖਾਉਣਾ, ਵਿਰਲੇ ਤੇ ਹੈਗਾ ਇਹ ਕਿ ਨਹੀਂ ਹੈਗਾ, ਇਹ ਕਿੰਨੀ ਵਿੱਥ ਹੈ।
ਹਾਂਜੀ। ਹਾਂ
ਜਦੋਂ ਲਾਉਂਦੇ ਉਦੋਂ ਕਹੀ ਜਾਂਦੇ ਨੇ ਐਵੇਂ ਇਹ, ਕਈ ਤੇ ਵੀਰ ਭਰਾ ਆਂਦੇ ਨੇ ਇਹ ਐਡੀ ਐਡੀ ਹੋਣ ਡਈ ਹੈ, ਇਹ ਕਿੱਥੇ ਲਾਈ ਜਾਂਦਾ ਹੈ।
ਹਾਂ, ਇਹ ਬਹੁਤਾ ਵੀ ਹੁਣ ਵੀ ਵੇਖੋ ਬਥੇਰਾ, ਜਿਵੇਂ ਤੁਸੀਂ ਆਖਿਆ ਦੋ ਕਰਮਾਂ ਦਾ ਫਰਕ ਆ ਹਰ ਇੱਕ ਲਾਈਨ 'ਚ।
ਇਹਨੂੰ ਸਿਰਫ ਵਿਖਾਉਣਾ ਆਪਾਂ ਵੀਰ ਭਰਾਵਾਂ ਨੂੰ ਵੀ ਇਹ ਹੁੰਦੀ ਆ, ਐਵੇਂ ਜਿਹੜਾ ਦੇ ਕੇ ਛੱਟਾ ਬੇਸ਼ੁਮਾਰ ਵੀ ਸੁੱਟ ਦੇਣਾ ਤੇ ਮੁੜ ਕੇ ਫਲ ਨਹੀਂ ਪੈਂਦਾ ਤੇ ਆਖਣਾ ਝਾੜ ਨਹੀਂ, ਝਾੜ ਆਉਂਦਾ ਕਿੱਥੋਂ।
ਹਾਂ।
ਉਹਦਾ 12 ਕੁਇੰਟਲ ਦਾ ਝਾੜ ਥੋੜ੍ਹਾ ਕਿੱਲੇ ਦਾ ਆਉਣਾ, 8-9 ਕੁਇੰਟਲ ਤੋਂ ਵੱਧ ਛੱਟੇ ਦੀ ਝਾੜ ਨਹੀਂ ਦਿੰਦੀ।
ਅੱਛਾ।
ਹਾਂ, ਜਦੋਂ ਬੀਜ ਸੰਘਣਾ ਹੋ ਜਾਂਦਾ।
ਠੀਕ ਹੈ, ਉਹ ਸੰਘਣਾ ਹੁੰਦਾ ਉਹਨੂੰ ਫਿਰ ਥਾਂ ਨਹੀਂ ਮਿਲਦਾ ਨਾ ਵਧਣ ਨੂੰ।
ਹਾਂ, ਇਹ ਹੁਣ ਆਪਾਂ ਆਹ ਤੁਹਾਨੂੰ ਦੱਸਾਂ ਵੀ ਆਪਾਂ ਆਹ ਜਿਹੜੀ ਨਾ ਮਿੱਟੀ ਹੁਣ ਇੱਦਾਂ ਖਿੱਚ ਕੇ ਇਹਦੇ ਨਾਲ ਲਾ ਦੇਣੀ ਆ ਇਹ ਇਸ ਤਰ੍ਹਾਂ।
ਅੱਛਾ। ਹੌਲੀ ਹੌਲੀ ਖੇਲ ਦਾ ਇੱਕ ਬੰਨਾ ਵੱਢ ਕੇ ਦੂਜੇ ਪਾਸੇ ਲੱਗੀ ਜਾਣਾ।
ਹਾਂ, ਆ ਇਹ ਮੁੜ ਕੇ ਫੇਰ ਬਾਅਦ 'ਚ ਫੇਰ ਇੱਦਾਂ ਥੋੜ੍ਹੀ ਜਿਹੀ ਖਾਦ ਕੇਰ ਕੇ ਫੇਰ ਇੱਦਾਂ ਲਾ ਦਾਂਗੇ।
ਅੱਛਾ। ਖਾਦ ਵੀ ਨਾਲ ਮਿੱਟੀ ਦੇ ਮਿਲ ਕੇ।
ਇਹ ਸਰੋਂ ਜਿਹੜੀ ਇਹ ਵਿਚਕਾਰ ਆ ਜਾਣੀ ਆ।
ਅੱਛਾ। ਇਹ ਹੁਣ ਪਹਿਲੀ ਗੋਡੀ ਆ ਨਾ, ਤੇ ਇਹਦੇ ਵਿੱਚ ਹੀ ਸਾਰੀ ਲਾ ਦੇਣੀ ਜਾਂ ਫਿਰ ਦੋ ਤਿੰਨ ਗੋਡੀਆਂ ਦੇ ਵਿੱਚ ਕਰਕੇ ਲਾਉਣੀ ਹੈ?
ਨਾ ਨਾ ਨਾ, ਪਹਿਲੀ ਥੋੜ੍ਹੀ ਹੁਣ ਆਹ ਲਾ ਮਾੜੀ ਮਾੜੀ ਲਾਉਣੀ, ਮੁੜ ਕੇ ਫੇਰ ਵੱਢ ਕੇ ਲਾ ਦੇਣਾ।
ਹਾਂਜੀ। ਅੱਛਾ।
ਹਾਂ, ਇੱਕੇ ਤਰ੍ਹਾਂ ਥੋੜ੍ਹਾ ਲਾਉਣੀ ਸਾਰੀ।
ਠੀਕ ਹੈ, ਠੀਕ ਹੈ।
ਹੁਣ ਆਹ ਲਾਓ, ਆਹ ਤੁਹਾਡੇ ਸਾਹਮਣੇ ਲੱਗਣ ਡਈ ਆ।
ਹਾਂਜੀ।
ਆਪਾਂ ਧੂ ਕੇ ਇੱਦਾਂ ਨਾਲ ਕਰੀ ਜਾਂਦੇ
ਠੀਕ ਹੈ, ਠੀਕ ਹੈ।
ਤੇ ਇਹ ਮੁੜ ਕੇ ਫੇਰ ਇੱਦਾਂ ਫੇਰ ਲਾ ਦੇਣੀ।
ਹਾਂਜੀ।
ਇਹਦੇ ਨਾਲ ਇਹ ਵੀ ਸਰੋਂ ਵਿਚਕਾਰ ਆ ਜੂਗੀ, ਇੱਕ ਤੇ ਡਿੱਗੂ ਨਾ, ਇੱਕ ਇਹ ਜਿੰਨਾ ਵਿਰਲਿਆ ਤੂੰ ਵੇਂਦੇ ਵੀ ਸਰੋਂ ਫਸਦੀ ਕਿੱਦਾਂ ਹੈ।
ਹਾਂਜੀ ਹਾਂਜੀ।
ਇੱਕ ਤੇ ਦਾਣਾ ਮੋਟਾ ਹੋਣਾ ਇਹਦਾ,
ਹਾਂਜੀ।
ਇੱਕ ਝਾੜ ਵੀ ਵੱਧ, ਇੱਕ
ਮਤਲਬ ਕਿ ਇਹ ਵਿਰਲ ਤਾਂ ਦਿੱਤਾ ਹੈ ਵੀ ਜਦੋਂ ਸਰੋਂ ਵਧੇਗੀ ਉਹਨੂੰ ਉੱਤੇ ਪੂਰਾ ਬੂਟੇ ਨੂੰ ਖਿਲਰਨ ਨੂੰ ਥਾਂ ਮਿਲ ਜੂਗਾ।
ਮਿਲ ਜੂਗਾ।
ਜਦੋਂ ਥਾਂ ਮਿਲਿਆ ਖਿਲਰਨ ਨੂੰ, ਫੇਰ ਹੀ ਫਲ ਲੱਗਣਾ ਉਹਨੂੰ ਵਧੀਆ।
ਫੇਰ ਜਿੰਨੀ ਵਿਰਲੀ ਓਨਾ ਹੀ ਬੂਟਾ ਤੇ ਓਨਾ ਹੀ ਫਲ ਜ਼ਿਆਦਾ।
ਹਾਂਜੀ। ਹੁਣ ਪੂਰੀ ਖੇਲ ਦਾ ਇਹ ਕਰ ਦਿੱਤਾ।
ਸਾਂਭ ਤੇ ਹੈਗੀ ਆ ਇਹਦੇ ਵਿੱਚ ਥੋੜੀ, ਪਰ ਇਹਦੇ ਨਾਲ ਇਹ ਆ ਵੀ ਸਿੱਧਾ 3-4 ਕੁਇੰਟਲ ਦਾ ਫਰਕ ਪੈ ਜਾਂਦਾ ਕਿੱਲੇ ਪਿੱਛੇ।
ਵੇਖੋ ਸਾਂਭ ਤੇ ਹੈਗੀ, ਸਾਂਭ ਜੇ ਕਰਾਂਗੇ ਨਹੀਂ ਫਲ ਲੈਣਾ ਕਿੱਥੋਂ।
ਹਾਂਜੀ।
ਹੁਣ ਜੇ ਆਪਾਂ ਨੂੰ ਸਾਂਭ ਕਰਕੇ 4 ਕੁਇੰਟਲ ਕਿੱਲੇ ਦੀ ਵੱਧ ਜਾਵੇ,
ਹਾਂਜੀ, ਬਿਲਕੁਲ ਬਿਲਕੁਲ।
ਤੇ 4 ਕੁਇੰਟਲ ਆਉਣਾ ਕਿੱਥੋਂ ਆ?
4 ਕੁਇੰਟਲ ਫਿਰ ਵੀ ਵੇਖੀਏ, ਕੁਇੰਟਲ ਦਾ 7000 ਦੇ ਲੱਗੇ ਹੈਗੇ।
6 ਨੂੰ ਵੀ ਵਿਕੇ ਤੇ ਚਾਵੀਂ 24,000 ਦੀ
ਹਾਂ, 24,000 ਮੁਨਾਫਾ।
ਕਿੱਲੇ ਦੇ ਵਿੱਚੋਂ ਸਰੋਂ ਵੱਧ ਗਈ ਹੈ।
ਹਾਂਜੀ।
ਤੇ ਇਹ ਆ ਵੀ ਜੇ ਉਹ ਉੱਦਾਂ 1.5 ਕਿੱਲੇ ਚੋਂ ਨਿਕਲਣੀ ਇੰਨੀ, ਇੱਦਾਂ ਕਿੱਲੇ ਚੋਂ ਨਿਕਲਣੀ ਹੈ।
ਹਾਂਜੀ, ਬਿਲਕੁਲ।
12 ਕੁਇੰਟਲ 1.5 ਕਿੱਲੇ ਚੋਂ ਨਿਕਲਣੀ ਆ ਛੱਟੇ ਨਾਲ,
ਛੱਟੇ ਨਾਲ ਤੇ ਬੀਜ ਵੀ ਵੱਧ ਲੱਗਣਾ।
ਤੇ ਬੀਜ ਵੀ 1500 ਨੂੰ ਕਿੱਲੋ ਬੀਜ ਹੈਂ, ਉਹ 1500 ਨੂੰ ਕਿੱਲੋ ਬੀਜ।
ਹਾਂਜੀ ਹਾਂਜੀ।
ਤੇ ਬਾਕੀ ਇਹ ਇੱਦਾਂ ਮੁਸ਼ਕਲ ਨਹੀਂ ਕੋਈ ਹੋਈ, ਕਈਆਂ ਨਾਲ ਮਿੰਟੋ ਮਿੰਟੀ ਗੁੜ ਜਾਂਦੀ ਵਿਰਲੀ ਜੂ ਆ, ਤੇ ਕਈਆਂ ਨਾਲ ਲੰਘਾਈ ਜਾਣੀ ਹੈਗੇ।
ਹਾਂ ਹਾਂ, ਜਿਵੇਂ ਵੀ ਮਿੰਟੋ ਮਿੰਟ ਚੁੱਕੀ ਗਈ ਸੀ, ਪਹਿਲੋਂ ਲੱਗਣਾ ਵੀ ਪਤਾ ਨਹੀਂ ਕਿੰਨਾ ਕੁ ਥਾਂ ਇਹ।
ਹਾਂ, ਆ ਹੁਣ ਬੰਦੇ ਆਖੇ, ਉਹਨਾਂ ਨੂੰ ਆਖਿਆ ਉਹਨਾਂ ਸਿਰਫ ਲਾਗੋਂ ਲਾਗੋਂ ਆਖਣਾ ਸਰੋਂ ਦੇ ਲਾਗੋਂ ਲਾਗੋਂ ਰੰਬਾ ਫੇਰ ਦੋ, ਲਾਗੋਂ ਲਾਗੋਂ ਬੂਟੇ ਉਹਨਾਂ ਕੋਲ ਗਡਾ ਕੇ ਨਾ, ਤੇ ਬਾਕੀ ਅਸੀਂ ਆਪ ਹੀ ਕਹੀ ਨਾ ਕਰ ਦੇਣਾ ਨੂੰ।
ਹਾਂਜੀ ਹਾਂਜੀ। ਹਾਂਜੀ, ਠੀਕ ਹੈ ਠੀਕ ਹੈ।
ਹਾਂ,
ਮਤਲਬ ਜਿਹੜੇ ਪਾਸੇ ਸਰੋਂ ਆ ਉਹਨੂੰ ਰੰਬੇ ਦੇ ਨਾਲ ਥੋੜਾ ਜਿਹਾ ਗੋਡਣਾ ਵੀ ਹੈ।
ਰੰਬੇ ਲਾਗੋਂ ਨਾ ਜਿਹੜਾ ਘਾਹ ਘੂ ਫੜਿਆ ਜਾਂਦਾ ਵਾ ਨਾ, ਉਹ ਪਟਾਈ ਹੋ ਜਾਂਦੀ ਮੁੜ ਕੇ।
ਹਾਂਜੀ।
ਫਿਰ ਇਹ ਵੀ ਜਦੋਂ ਲਾਗੋਂ ਸਰੋਂ ਦੇ ਨਦੀਨ ਨਾ ਹੋਇਆ ਤੇ ਫਿਰ ਸਰੋਂ ਆਪੇ ਨਿਖਾਰ ਹੋਣੀ। ਬਾਕੀ ਤੇ ਕਈ ਨੇ ਕਰੀ ਜਾਣਾ ਕੰਮ।
ਹਾਂਜੀ, ਬਿਲਕੁਲ।
ਹੁਣ ਇੱਧਰੋਂ ਆਪਾਂ ਵੱਢ ਵੱਢ ਕੇ ਤੈਨੂੰ ਐਂ ਲਾਈ ਜਾਣਾ ਤੇ ਆਪੇ
ਹਾਂ, ਮਿੱਟੀ ਚੜੀ ਜਾਣੀ ਦੂਜੇ ਪਾਸੇ ਵੀ।
ਮਿੱਟੀ ਜਿਹੜੇ ਨਦੀਨ ਆਪੇ ਇੱਥੇ ਨਦੀਨ ਹੋਇਆ ਤੇ ਆਪੇ ਪੁੱਟੀ ਦਾ ਜਾਣਾ ਤੇ ਥੱਲੇ ਨੱਪੀ ਦਾ ਜਾਣਾ।
ਹਾਂਜੀ ਹਾਂਜੀ। ਠੀਕ ਹੈ ਠੀਕ ਹੈ।
ਹਾਂ ਹਾਂ, ਗੱਲ ਤੇ ਆਪਾਂ ਲੈਣੀ ਹੈ ਝਾੜ ਹੈਂ।
ਹਾਂਜੀ, ਬਿਲਕੁਲ।
ਤੇ ਜੇ ਆਖੀਏ ਵੀ ਮਿਹਨਤ ਪੈਂਦੀ ਹੈ ਤੇ ਜਿਹੜੀ ਦੂਜੀ ਛੱਟੇ ਦੀ ਉਹਨੂੰ ਗੋਡੀ ਨਾ ਦਾਂਗੇ ਤੇ ਝਾੜ ਉਹਨੇ ਕਿੱਥੋਂ ਦੇ ਦੇਣਾ?
ਹਾਂਜੀ ਹਾਂਜੀ, ਗੋਡੀ ਉਹਨੂੰ ਵੀ ਦੇਣੀ ਪੈਂਦੀ ਹੈ।
ਗੋਡੀ ਉਹਨੂੰ ਵੀ ਦਾਂਗੇ ਤੇ ਕੁਛ ਨਿਕਲੂਗਾ, ਉਹਨੇ ਆਪਣੇ ਆਪ ਥੋੜ੍ਹਾ ਹੋ ਜਾਣਾ।
ਠੀਕ।
ਨਦੀਨ ਸਰੋਂ ਦੇ ਵਿੱਚ ਹੋਣਾ ਹੀ ਹੋਣਾ ਵਾ, ਭਾਵੇਂ ਛੱਟੇ ਦੀ ਤੇ ਭਾਵੇਂ ਦੂਜੀ ਹੈ, ਗੋਡੀ ਉਹਨੇ ਲੈਣੀ ਲੈਣੀ।
ਅੱਛਾ ਜੀ। ਯੂਰੀਆ ਪਾਈ ਸੀ ਨਾ ਇਹਨੂੰ ਮਾੜੀ ਜੀ। ਠੀਕ ਹੈ। ਉਹ ਵੀ ਮਤਲਬ ਮੈਂ ਵੇਖਿਆ ਵੀ ਹੁਣੇ ਡਾਇਰੈਕਟ ਨਹੀਂ, ਤੁਸੀਂ ਥੱਲੇ ਖੇਲ ਚ ਪਾ ਕੇ ਬਾਅਦ 'ਚ ਉਹ ਮਿੱਟੀ ਚੁੱਕ ਚੁੱਕ ਲਾਈ ਜਾਂਦੇ।
ਉਹ ਹੀ ਕਿ ਯੂਰੀਆ ਵਾਲੀ।
ਹਾਂਜੀ।
ਸੋਹਣੀਆਂ ਸਾਫ ਸੁਥਰੀਆਂ ਖੇਲਾਂ ਬਣ ਗਈਆਂ।
ਇਹਦਾ ਸੁਖਮਨ ਹੋਰ ਪਤਾ ਕੀ ਫਾਇਦਾ ਆ? ਜਦੋਂ ਇਹਨੂੰ ਵੱਢਣਾ ਨਾ ਆਪਾਂ, ਜਿਹੜੀ ਸੰਘਣੀ ਆ ਸਰੋਂ ਛਟੇ ਦੀ, ਇਹ ਇੱਕ ਦੂਜੇ ਇੱਕ ਸੰਘਣੀ ਆ ਜਾਂਦੀ, ਇੱਕ ਫਸ ਜਾਂਦੀ ਵਿੱਚ।
ਹਾਂਜੀ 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 ਹਾਂਜੀ।
ਜਦੋਂ ਵੱਢਦੇ ਆ ਨਾ ਖਿੱਚ ਖਿੱਚ ਕੇ, ਪਹਿਲੀ ਗੱਲ ਤਾਂ ਉਦੋਂ ਹੀ ਅਸੀਂ ਘੇਰ ਲੈਂਦੇ ਕਿੰਨੀ ਤੇ ਉਹ ਟਾਹਣੀ ਅੜ ਜਾਂਦੀ।
ਆਹੋ, ਖਿੱਚਣੀ ਆ ਤੇ ਉਹ ਆਟੋਮੈਟਿਕ ਕਰਨੀ ਕਰਨੀ ਆ।
ਆਹੋ, ਤੇ ਇਹਦਾ ਇਹ ਵੀ ਫਾਸ ਇਹ ਵੀ ਜਾਣੀ ਆ, ਪਰ ਇਹ ਵਿਰਲ ਨਹੀਂ ਰਹਿਣਾ, ਪਰ ਇਹ ਵੱਢਣੀ ਸੌਖੀ ਆ।
ਹਾਂਜੀ ਹਾਂਜੀ।
ਇਹ ਵੱਢਣੀ ਸੌਖੀ।
ਇੰਨਾ ਫਰਕ ਆ ਤਾਂ ਵੀ ਮਤਲਬ ਇਹ ਬੂਟੇ ਸਿਰ ਤੋਂ ਇੱਕ ਦੂਜੇ ਨਾਲ ਲੱਗ ਜਾਣੇ ਆ।
ਹਾਂ, ਆਹ ਇਹਨੂੰ ਜਿਹੜੀ ਤੈਨੂੰ ਦੱਸਿਆ ਵੀ ਉਹਨੂੰ ਆਖਿਆ ਨੂੰ ਬੰਦੇ ਨੇ, ਇਹਨੂੰ ਆਪਾਂ ਇੱਥੋਂ ਇੱਦਾਂ ਡਹਿ ਕੇ ਨਾ ਨਾਲ ਆ।
ਹਾਂਜੀ।
ਬਸ ਇੱਥੋਂ ਉਹਨਾਂ ਆਖਣਾ ਬੂਟੇ ਲਾਗੋਂ ਗੋਡੀ ਆ ਬਸ।
ਅੱਛਾ ਜੀ।
ਹਾਂ, ਬਾਕੀ ਸਾਰਾ ਕਹੀ ਨਾਲ ਹੀ ਕਰ ਦੇਣਾ ਆਪਾਂ।
ਅੱਛਾ, ਬੂਟਿਆਂ ਦੇ ਲਾਗੋ ਲਾਗੋ ਰੰਬੇ ਦੇ ਨਾਲ।
ਬਸ ਇੰਨੇ ਬਸ। ਹਾਂ, ਇਹਨੂੰ ਬਸ ਇੱਦਾਂ ਨਾ ਹੁਣ ਆਹ ਬੂਟਿਆਂ ਦੇ ਲਾਗੋਂ ਲਾਗੋਂ ਨਾ ਬਸ ਰੰਬੀ ਫਿਰਾ ਦੇਣੀ, ਬਾਕੀ ਕਹੀ ਨਾ ਹੋ ਜਾਣਾ ਕੰਮ ਸਾਰਾ।
ਹਾਂਜੀ। ਠੀਕ ਹੈ।
ਇਹਨੂੰ ਹੋਰ ਗੱਲ ਕੋਈ ਨਹੀਂ। ਇਹ ਗੋਡੀ ਤੁਹਾਨੂੰ ਪਤਾ ਸਿਆਣਿਆਂ ਦੇ, ਜਿਤਨੀ ਗੋਡੀ ਉਤਨੀ ਡੋਡੀ। ਜੇ ਗੋਡੀ ਦਾਂਗੇ ਤੇ ਇਹਨੂੰ ਡੋਡੀ ਪੈਣੀ ਨਹੀਂ ਤੇ।
<laughs>
ਹਾਂ
ਇਹ ਗੋਡੀ ਮਤਲਬ ਕਿ ਮਾਸਾ ਮਾਸਾ ਮਿੱਟੀ ਹਿਲਾ ਦੇਣੀ ਹੈ ਕਿ ਜਿਹੜੇ ਲਾਗੇ ਘਾਹ ਜਿਹਾ ਉੱਗਣ ਡਿਆ ਉਹ ਪੁੱਟਿਆ ਜਾਵੇ।
ਆਹੋ, ਗੱਲ ਕੋਈ ਨਹੀਂ ਆਵੇ ਲਾਗੋਂ ਹੁਣ ਜਿਹੜਾ ਮਾੜਾ ਮੋਟਾ ਘਾਹ ਵਾ ਉਹ ਇੱਦਾਂ ਹੋ ਜਾਣਾ ਵਾ, ਆਵੇ ਹੋ ਗਿਆ ਹੈਂ। ਇਹਨੂੰ ਫੜ ਕੇ ਆਪਾਂ ਮਿੱਟੀ ਲਾ ਦੇ ਨਾਲ ਤੇ ਗੱਲ ਕੋਈ ਨਹੀਂ।
ਹਾਂਜੀ ਹਾਂਜੀ।
ਸਿਰਫ ਇੱਦਾਂ ਲਾਗੋਂ ਰੰਬੀ ਦੇ ਨਾਲ ਆ ਲਾਗੋਂ ਛੇ ਮਾੜਾ ਮਾੜਾ ਹਿਲਾ ਦੇਣਾ ਵੀ ਇਹਨੂੰ ਘਾਹ ਘੂ ਪੁੱਟਿਆ ਜਾਂਦਾ।
ਹਾਂਜੀ
ਹਾਂ, ਉੱਦਾਂ ਇਹ ਵੀ ਜੇ ਇਹਨੂੰ ਨਾ ਇੱਦਾਂ ਕਰਾਂਗੇ ਫਿਰ ਜਿਹੜਾ ਲਾਗੇ ਘਾਹ ਉਹ ਲੱਗਾ ਰਹਿਣਾ ਬੂਟਿਆਂ ਦੇ, ਹੈਂ।
ਹਾਂਜੀ।
ਅਤੇ ਉਹ ਬੂਟਿਆਂ ਲਾਗੇ ਲੱਗਿਆ ਫਿਰ ਉਹਨੇ ਫੇਰ ਤਾਂ ਹੋ ਜਾਣਾ ਇੱਦਾਂ।
ਉਹੀ ਖਾਦ ਫਿਰ ਅੱਧੀ ਘਾਹ ਨੇ ਵੀ ਲੈ ਲੈਣੀ ਆ, ਬੂਟਿਆਂ ਨੂੰ ਫਿਰ ਘੱਟ ਹਿੱਸਾ ਮਿਲਣਾ।
ਹਾਂ ਹਾਂ, ਉਹ ਫਿਰ ਖਾਣੀ ਉਹਨੇ, ਖੁਰਾਕ ਉਹਨੇ ਵੀ ਖਾਣੀ ਹੈ।
ਹਾਂਜੀ ਹਾਂਜੀ।
ਵਾਹ, ਇਹੋ ਕੰਮ ਹੈ ਵਾਹ, ਇੱਦਾਂ ਨੱਠੇ ਜਾਣਾ, ਗੱਲ ਤੇ ਕੋਈ ਨਹੀਂ ਆ ਉਹ ਨਾਲ ਹੀ ਬੰਦੇ ਹੈਂ।
ਕੰਮ ਤੇ ਝੱਟੋ ਝੱਟ ਦਾ ਹੀ ਆ, ਛੇਤੀ ਛੇਤੀ ਦਾ ਹੀ ਆ।
ਹਾਂ, ਹੋਰ ਵਾਹ, ਬੂਟਿਆਂ ਲਾਗੋਂ ਇੱਦਾਂ ਕਰਕੇ ਤੇ ਨਾਲ ਹੀ ਉਹਨਾਂ ਡਾਹ ਗਡਾ ਕੇ ਇੱਦਾਂ ਕਹੀਆਂ ਨਾਲ ਖਿੱਚ ਕੇ ਮਿੱਟੀ ਲਵਾ ਦੇਣੀ, ਕੰਮ ਨਿਬੇੜ ਦੇਣਾ।
ਹਾਂਜੀ ਹਾਂਜੀ।
ਹੋਰ ਇਹ ਸਰੋਂ ਹੁੰਦੀ ਵੇਖੀ ਤੂੰ ਫਿਰ।
<laughs> ਇਹ ਸਰੋਂ ਦਾ ਤੇ ਪੂਰਾ ਸ਼ੁਰੂ ਤੋਂ ਲੈ ਕੇ ਅੰਤ ਤੱਕ ਕਵਰ ਕਰਨਾ ਮੈਂ ਤੇ।
ਕਵਰ ਵੀ ਕਰਨਾ ਆਪਾਂ, ਦੱਸਣਾ ਵੀ ਆ ਇਹ ਸਮੇਂ ਸਮੇਂ। ਹੁਣ ਐਡੀ ਹੀ ਜਦੋਂ ਵੱਡੀ ਉਦੋਂ ਵੀ ਦੱਸਾਂਗੇ ਵੀ ਹੁਣ ਇਹਦਾ ਵਿਰਲ ਵੇਖੋ ਕਿੱਧਰ ਗਿਆ, ਠੀਕ ਨਹੀਂ?
ਹਾਂਜੀ ਹਾਂਜੀ। ਹਾਂਜੀ।
ਫਿਰ ਵੱਢਣਾ, ਇਹਨੂੰ ਕੱਢਣਾ ਤੇ ਤੋਲ ਵੀ ਦਿਖਾਵਾਂ ਵੀ ਇੰਨੀ ਨਿਕਲੀ ਆ।
ਠੀਕ ਹੈ ਜੀ, ਠੀਕ ਹੈ।
ਹੈਂ, ਇਹ ਨਹੀਂ ਵੀ ਇਹ ਗੱਲਾਂ ਨਾਲ ਇਹਦਾ ਵੀ ਦੱਸਣਾ ਵੀ ਇੰਨੀ ਨਿਕਲਦੀ ਆ।
ਹਾਂਜੀ, ਬਿਲਕੁਲ। ਨਹੀਂ, ਉਹੀ ਨਾ ਵੀ ਹੱਥੀਂ ਕਰਕੇ ਦੱਸਣਾ, ਕਰਕੇ ਵੇਖਣਾ, ਵਿਖਾਉਣਾ, ਉਹ ਪੂਰਾ ਫਰਕ ਪੈਂਦਾ ਹੈ ਨਿਰੀਆਂ ਗੱਲਾਂ ਨਾਲੋਂ।
ਹਾਂ ਹਾਂ ਹਾਂ, ਇਹ ਨਹੀਂ ਵੀ ਇਹ ਵੀ ਗੱਲੀਂ ਬਾਤੀਂ ਦੱਸਦਾ ਵੀ ਇੰਨੀ ਨਿਕਲ ਆਉਂਦੀ ਹੈ, ਜਦੋਂ ਕੱਢ ਕੇ ਦੱਸਾਂਗੇ ਫਿਰ।
ਹਾਂ, ਬਿਲਕੁਲ ਬਿਲਕੁਲ।
ਹਾਂ, ਬਾਕੀ ਵੀ ਕੰਮ ਤੈਨੂੰ ਦੱਸਾਂ ਵੀ ਕੋਈ ਹੁਣ ਉਹ ਉੱਦਣ ਉਹ ਬਾਈ ਜੇਰ ਆਪਾਂ ਦੱਬੀ ਸੀ।
ਹਾਂਜੀ ਹਾਂਜੀ।
ਹੈਂ, ਮੱਝ ਸੂਈ ਉਹ ਬੰਨੇ ਦੱਬੀ, ਅੱਜ ਹੁਣ ਸੂਈ ਤੇ ਹਾਵੇ ਆ ਬੰਨੇ।
ਹਾਂਜੀ। ਬਿਲਕੁਲ। ਅੱਛਾ।
ਆ ਉਹ ਆ ਜੇ ਨੱਪੀ।
ਅੱਛਾ, ਤੋੜਾ ਰੱਖਦਾ ਨੱਪ ਕੇ ਇੱਧਰ ਵੀ।
ਆਹੋ, ਤੋੜੇ ਨਿਸ਼ਾਨੀ ਵੱਡੀ ਇਹੋ ਸਾਡੀ ਵੀ ਜਿੱਥੇ ਤੋੜਾ ਉੱਥੇ ਸਮਝੋ ਸਾਡੇ ਡੰਗਰ ਦੀ ਜੇਰ ਹੀ ਆ।
ਜੇਰੀ ਆ।
ਹਾਂ, ਆ ਵੇ ਜੇਰ ਨੱਪ ਕੇ ਤੇ ਆ ਉੱਤੇ ਤੋੜਾ ਦੇ, ਇਹ ਤੋੜਾ ਦੇਈ ਦੇ ਇਹ ਕੁੱਤੇ ਨਾ ਫੋਲਣ।
ਹਾਂ, ਕੁੱਤੇ ਨਾ ਫੋਲਣ।
ਹਾਂ,
ਇਹ ਵੀ ਤੁਸੀਂ ਉਹਦੇ ਅਮਰੂਦ ਦੇ ਥੱਲੇ ਦੱਬੀ ਆ।
ਅਮਰੂਦ ਵੀ ਤੇ ਨਾਲ ਆਵੇ, ਗੰਢੇ ਲੱਗੇ ਨਾਲ ਆ ਵੀ ਇਹਨੂੰ ਸਾਰਿਆਂ ਨੂੰ ਇਹਦੇ ਹੀ।
ਸਾਂਝੇ ਤੱਤ ਮਿਲੀ ਜਾਣੇ।
ਹਾਂ, ਇਹ ਕਰਕੇ ਵੀ ਉਹਨੂੰ ਵਿਅਰਥ ਨਹੀਂ, ਜੇਰ ਨਹੀਂ ਵਿਅਰਥ ਜਾਣ ਦੇਈਦੀ ਕਦੀ।
ਅੱਛਾ ਜੀ। ਉਹ ਪੈਲੀ ਦੇ ਕਿਸੇ ਨਾ ਕਿਸੇ ਹਿੱਸੇ 'ਚ ਦੱਬ ਹੀ ਦੇਈਦੀ ਹੈ।
ਹਾਂ, ਜੇਰ ਦੀ। ਹਾਂ, ਇਹ
ਨਹੀਂ, ਇਹ ਵੈਸੇ ਵੇਖਿਆ ਜਾਵੇ ਤੇ ਸਾਡੇ ਘਰ 'ਚ ਹੀ ਸਾਰੇ ਸੋਲਿਊਸ਼ਨ, ਸਾਰੇ ਨੁਕਤੇ ਹੁੰਦੇ ਆ।
ਹੈਗਾ ਜਦੋਂ ਸਾਨੂੰ ਪਤਾ ਨਹੀਂ, ਅਸੀਂ ਫੜ ਕੇ ਹੁਣ ਸੱਕੇ ਹੀ ਸੁੱਟ ਦੇਣੀ ਹੂੰ।
<laughs> ਹਾਂਜੀ ਬਿਲਕੁਲ।
ਉਥੇ ਪਾਣੀ ਵਗਾ ਕੇ ਸੁੱਟ ਕੇ ਚਲੋ ਜੀ ਕੰਮ ਨਿਬੜ ਗਿਆ ਜੀ। ਹੈਂ,
ਹਾਂਜੀ।
ਜਦੋਂ ਪਤਾ ਹੀ ਨਹੀਂ ਜਿਸ ਚੀਜ਼ ਦਾ ਤੇ ਉਹ ਇਹੋ ਕਰਨਾ ਆਪਾਂ।
ਹਾਂਜੀ ਬਿਲਕੁਲ।
ਹੂੰ। ਇਹ ਵੀ ਜਿਸ ਚੀਜ਼ ਦਾ ਪਤਾ ਹੁਣ ਮੇਰੇ ਹਿਸਾਬ ਨਾਲ ਬਹੁਤੇ ਵੀਰਾਂ ਨੂੰ ਪਤਾ ਲੱਗ ਹੀ ਗਿਆ ਨਾ ਵੀ ਆਪਾਂ ਜੇਰ ਨਹੀਂ ਵੀਰਾਨ ਕਰਨੀ, ਤੇ ਬਹੁਤੇ ਦੇ ਸਾਹਮਣ ਡਹਿ ਪਏ ਹੋਣਗੇ, ਹੈਂ, ਵੀ ਆਪਾਂ ਵੀ ਐਵੇਂ ਸੁੱਟ ਹੋਣੇ, ਹੈਂ, ਤੇ ਸੁੱਟਣ ਦਾ ਫਾਇਦਾ ਕੋਈ ਨਹੀਂ,
ਹਾਂਜੀ ਬਿਲਕੁਲ। ਹਾਂਜੀ ਹਾਂਜੀ। ਹਾਂਜੀ ਬਿਲਕੁਲ। ਹਾਂਜੀ।
ਤੇ ਸਿਰਫ 2 ਮਿੰਟ ਲੱਗਦੇ, ਟੋਆ ਪੁੱਟੋ ਨੱਪੋ ਤੇ ਚਲੋ ਜੀ। ਹੂੰ।
ਹਾਂਜੀ।
ਗੱਲ ਕੋਈ ਨਹੀਂ।
ਚਲੋ ਠੀਕ ਹੈ ਬਾਬਾ ਜੀ, ਫਿਰ ਗਾਂਹ ਜਿਉਂ ਜਿਉਂ ਸਰੋਂ ਤੋਂ ਅਸੀਂ ਗਾਂਹ ਗਾਂਹ ਕੰਮ ਕਰਾਂਗੇ, ਗਾਂਹ ਗਾਂਹ ਕਰਾਂਗੇ, ਸਾਰਾ ਕੁਝ ਦੱਸਾਂਗੇ ਨਾਲ ਨਾਲ। ਇਹਦੀ ਸਮਝ ਲਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਕੀ ਸਾਂਭ ਸੰਭਾਲ ਆ, ਕੀ ਝਾੜ ਆ, ਕੀ ਕੁਝ ਕਰਨਾ, ਕੀ ਸਪਰੇਅ, ਕੀ ਖਾਦ ਪਾਈ, ਸਾਰਾ ਕੁਝ ਦੱਸਾਂਗੇ।
ਹਾਂ ਹਾਂ।
ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ।